ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀਗੇ ਆਹ ਜਿਹੜੇ ਕੱਖ ਮੱਝਾਂ ਨੇ ਛੱਡੇ ਹੋਏ ਸੀਗੇ, ਉਹ ਮੈਂ ਬਾਹਰ ਕੱਢਣ ਲੱਗੀ ਸੀ, ਖੁਰਲੀ ਸਾਫ਼ ਕਰਨ ਲੱਗੀ ਸੀ। ਮੈਂ ਕਿਹਾ ਚੱਲ ਇਹਨੂੰ ਉੱਧਰ ਸਿੱਟ ਦੂੰਗੀ, ਕੱਖਾਂ ਨੂੰ ਵੀ ਸੁੱਕ ਜਾਣਗੇ, ਖਿਲਾਰ ਖਿਲਾਰ ਕੇ ਜੇ ਥੋੜ੍ਹੇ ਵੀ ਇੱਧਰ ਬਾਹਰ ਸਿੱਟ ਦੂੰਗੀ, ਕਿਉਂਕਿ ਇਹ ਆਪਣੇ ਸੁੱਕ ਸੁੱਕ ਦੇ ਕੰਮ ਆਊਗੀ। ਮੱਝਾਂ ਥੱਲੇ ਕਈ ਵਾਰ ਸੁੱਕ ਵਿਛਾਉਣੀ ਪੈਂਦੀ ਆ, ਵੀ ਉਹਦੇ ਕੰਮ ਆਊਗੀ। ਅਤੇ ਬਾਕੀ ਜਦੋਂ ਮੀਂਹ ਮੂੰਹ ਪੈਂਦਾ ਹੁੰਦਾ, ਫਰਸ਼ ਸੁੱਕਦੇ ਨਹੀਂ ਹੁੰਦੇ, ਗਿੱਲੇ ਹੁੰਦੇ ਆ, ਫੇਰ ਥੱਲੇ ਸੁੱਕ ਸੁੱਕ ਮਤਲਬ ਕਿ ਵਿਛਾਉਣੀ ਪੈਂਦੀ ਹੈ ਡੰਗਰਾਂ ਦੇ। ਇਹਦੇ ਕਰਕੇ ਮੈਂ ਕਿਹਾ ਚੱਲ ਵੀ ਫੇਰ ਆਪਣੇ ਕੰਮ ਆਊਗੀ। ਲਓ ਜੀ, ਆਪਾਂ ਖੁਰਲੀ ਸਾਫ਼ ਕਰਤੀ ਸੀ। ਖੁਰਲੀ ਸਾਫ਼ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਮੱਝਾਂ ਨੂੰ ਕੱਖ ਪਾਉਣ, ਅਤੇ ਕੱਖ ਪਾਉਣ ਲੱਗ ਗਈ ਸੀ। ਕੱਖ ਪਾ ਕੇ ਫਿਰ ਆਪਾਂ ਕੱਢਾਂਗੇ ਮੱਝ ਦੀ ਧਾਰ। ਲਓ ਜੀ, ਹੁਣ ਆਪਾਂ ਹੁਣ ਮੱਝਾਂ ਨੂੰ ਕੱਖ ਪਾ ਦਈਏ। ਲਓ ਜੀ, ਉੱਧਰ ਆਪਾਂ ਮੱਝਾਂ ਵੱਲ ਨਿਬੇੜ ਆਏ ਸੀਗੇ, ਗੋਹਾ ਗੋਹਾ ਵੀ ਚੱਕ ਲਿਆ ਸੀਗਾ ਅਤੇ ਮੱਝਾਂ ਨੂੰ ਕੱਖ ਵੀ ਪਾਤੇ ਸੀਗੇ, ਮੱਝ ਦੀ ਧਾਰ ਵੀ ਕੱਢ ਲਈ ਸੀਗੀ। ਅਤੇ ਬਾਕੀ ਆਪਾਂ ਫਿਰ ਇੱਧਰ ਆ ਗਏ ਸੀਗੇ, ਰਸੋਈ 'ਚ ਆ ਗਏ ਸੀਗੇ। ਅਤੇ ਬਾਕੀ ਆਪਾਂ ਰਸੋਈ 'ਚ ਬਣਾਉਣ ਲੱਗੇ ਸੀਗੇ ਮੂੰਗੀ ਤਲੇ ਹੋਏ ਛੋਲਿਆਂ ਦੀ ਦਾਲ, ਕਿਉਂਕਿ ਸਬਜ਼ੀ ਵੀ ਵੈਸੇ ਸੀਗੀ, ਸਬਜ਼ੀ ਵਾਲਾ ਭਾਈ ਲੇਟ ਆਇਆ ਸੀ, ਇਹਦੇ ਕਰਕੇ ਆਪਾਂ ਸਬਜ਼ੀ ਲਈ ਤਾਂ ਸੀਗੀ, ਫਿਰ ਚੀਰਨੇ ਨੂੰ ਟਾਈਮ ਨਹੀਂ ਸੀ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ। ਮੈਂ ਕਿਹਾ ਚੱਲ ਹੁਣ ਕੁੱਕਰ ਵਾਲੀ ਦਾਲ ਬਣਾ ਲੈਂਦੇ ਹਾਂ ਅਤੇ ਬਾਕੀ ਆਪਾਂ ਸਬਜ਼ੀ ਵੀ ਕੱਲ੍ਹ ਨੂੰ ਬਣਾ ਲਾਂਗੇ। ਲਓ ਜੀ, ਆਪਾਂ ਦਾਲ ਧਰਨ ਲੱਗੇ ਹਾਂ। ਦਾਲ ਧਰ ਕੇ ਆਪਾਂ ਫਿਰ ਲਾਵਾਂਗੇ ਦਾਲ ਨੂੰ ਤੜਕਾ। ਲਓ ਜੀ, ਹੁਣ ਆਪਾਂ ਦਾਲ ਧਰ ਲਈਏ।
ਗਾੜ੍ਹੀ ਥੋੜ੍ਹਾ ਪਾਣੀ ਪਊਗਾ ਵਿੱਚ। ਲਓ ਜੀ, ਦਾਲ ਨੂੰ ਆਪਾਂ ਤੜਕਾ ਲਾਤਾ ਸੀਗਾ। ਫਿਰ ਮੈਂ ਲੱਗ ਗਈ ਸੀ ਇੱਧਰ ਸਬਜ਼ੀ ਫਰਿੱਜ ਦੇ ਵਿੱਚ ਰੱਖਣ। ਆਪਾਂ ਸਬਜ਼ੀ ਲਈ ਤਾਂ ਸੀਗੀ, ਥੋੜ੍ਹਾ ਜਿਹਾ ਕੁਵੇਲਾ ਹੋ ਗਿਆ ਸੀਗਾ। ਮੈਂ ਵੀ ਮਤਲਬ ਕਿ ਸਬਜ਼ੀ ਵਾਲਾ ਭਾਈ ਲੇਟ ਆਇਆ ਸੀਗਾ। ਮੈਂ ਕਿਹਾ ਚੱਲ ਹੁਣ ਸਬਜ਼ੀ ਸਵੇਰ ਨੂੰ ਬਣਾ ਲਾਂਗੇ। ਅਤੇ ਘੀਆ ਅਤੇ ਭਿੰਡੀਆਂ ਆਪਾਂ ਲਈਆਂ ਸੀਗੀਆਂ। ਮੈਂ ਕਿਹਾ ਚੱਲ ਸਬਜ਼ੀ ਮਤਲਬ ਕਿ ਆਪਾਂ ਸਵੇਰ ਨੂੰ ਬਣਾ ਲਾਂਗੇ, ਹੁਣ ਆਪਾਂ ਦਾਲ ਬਣਾ ਲਈ ਸੀਗੀ। ਅਤੇ ਸਬਜ਼ੀ ਆਪਾਂ ਲੱਗੇ ਸੀਗੇ ਫਰਿੱਜ ਦੇ ਵਿੱਚ ਰੱਖਣ, ਅਤੇ ਫਰਿੱਜ ਦੇ ਵਿੱਚ ਮੈਂ ਕਿਹਾ ਚੱਲ ਫਿਰ ਸਬਜ਼ੀ ਫਰੈਸ਼ ਜਿਹੀ ਰਹੂਗੀ, ਕਿਉਂਕਿ ਬਾਹਰ ਸੁੱਕ ਜੇ ਜਾਂਦੀ ਆ ਅਤੇ ਖਰਾਬ ਹੋ ਜਾਂਦੀ ਆ। ਆਪਾਂ ਫਰਿੱਜ ਦੇ ਵਿੱਚ ਰੱਖਤੀ ਸੀਗੀ। ਲਓ ਜੀ, ਆਪਾਂ ਪਹਿਲਾਂ ਇਹਨੂੰ ਫਰਿੱਜ 'ਚ ਰੱਖ ਦਿੰਦੇ ਹਾਂ ਅਤੇ ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਇਹ ਆਪਣੀ ਦੂਸਰੀ ਦੂਸਰੇ ਦਿਨ ਸਵੇਰ ਟਾਈਮ ਦੀ ਵੀਡੀਓ ਹੈ ਜੀ। ਅਤੇ ਬਾਕੀ ਲਓ ਜੀ, ਆਪਾਂ ਗੋਹਾ ਚੱਕ ਲਿਆ ਸੀਗਾ। ਗੋਹਾ ਚੱਕ ਕੇ ਆਪਾਂ ਕੱਖ ਵੀ ਪਾਤੇ ਸੀਗੇ ਮੱਝਾਂ ਨੂੰ। ਕੱਖ ਪਾ ਕੇ ਫੇਰ ਲੱਗ ਗਏ ਸੀ ਆਪਾਂ ਮੱਝ ਚੋਣ, ਮਤਲਬ ਕਿ ਮੱਝ ਨੂੰ ਕਟਰੂ ਸੀਗਾ, ਕਟਰੂ ਨੂੰ ਦੁੱਧ ਚੋਣ ਲੱਗੇ ਸੀਗੇ, ਕਿਉਂਕਿ ਛੋਟਾ ਹਲੇ ਕਟਰੂ, ਇਹਦੇ ਕਰਕੇ ਫਿਰ ਕੋਲ ਬੈਠਣਾ ਪੈਂਦਾ ਕਈ ਵਾਰੀ। ਅਤੇ ਬਾਕੀ ਆਪਣੇ ਉੱਧਰ ਸਾਰੇ ਹ ਹਲੇ ਕੰਮ ਪਏ ਨੇ। ਲਓ ਜੀ, ਆਪਾਂ ਪਹਿਲਾਂ ਮੱਝ ਮੱਝ ਦੀ ਧਾਰ ਕੱਢ ਲਈਏ, ਬਾਕੀ ਆਪਣਾ ਸਾਰਾ ਕੰਮ ਪਿਆ ਉੱਧਰਲਾ ਉਹ ਰਹਿੰਦਾ, ਉਹ ਆਪਾਂ ਫਿਰ ਕਰਦੇ ਹਾਂ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਵਲੌਗ ਨਾਲ। ਧੰਨਵਾਦ ਜੀ।